ਦੇ ਨਾਲ ਜੁੜਾਂਗੇ। ਸਤਿਗੁਰੂ ਮਹਾਰਾਜ ਜੀ ਦਾ ਜੋ ਸ਼ਬਦ ਅੱਜ ਆਪ ਜੀ ਨੇ ਸਰਵਨ ਕੀਤਾ ਹੈ, ਮਾਝ ਰਾਗ ਦੇ ਵਿੱਚ ਆਪ ਜੀ ਜਾਣਦੇ ਹੋ ਪ੍ਰਕਰਨ ਚੱਲ ਰਿਹਾ ਹੈ। ਸ਼੍ਰੀ ਰਾਗ ਤੋਂ ਬਾਅਦ ਮਾਝ ਰਾਗ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੀਸਰੇ ਪਾਤਸ਼ਾਹ, ਤੀਸਰੀ ਜੋਤ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ। ਅੱਜ ਦਾ ਜੋ ਸ਼ਬਦ ਆਪ ਜੀ ਨੇ ਸਰਵਨ ਕੀਤਾ ਹੈ, ਆਪ ਜੀ ਨੇ ਧਿਆਨ ਦਿੱਤਾ ਹੋਵੇਗਾ, ਅੰਮ੍ਰਿਤ ਸ਼ਬਦ ਦੀ ਮਹਾਰਾਜ ਨੇ ਬਹੁਤ ਵਰਤੋਂ ਕੀਤੀ ਹੈ ਇਸ ਸਾਰੇ ਸ਼ਬਦ ਦੇ ਵਿੱਚ। ਹਰ ਪੰਕਤੀ ਵਿੱਚ ਅੰਮ੍ਰਿਤ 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 ਬਹੁਤ ਵਾਰ ਸ਼ਬਦ ਵਰਤਿਆ ਹੈ। ਇਸ ਤੋਂ ਅੱਗੇ ਵੀ ਜਿਹੜਾ ਸ਼ਬਦ ਹੈ ਉਹਦੇ ਵਿੱਚ ਵੀ ਅੰਮ੍ਰਿਤ ਦੀ ਸ਼ਬਦ ਦੀ ਵਰਤੋਂ ਕਰਕੇ ਸਾਨੂੰ ਸਮਝਾਇਆ ਹੈ। ਸਾਧ ਸੰਗਤ ਜੀ, ਉਹ ਅੰਮ੍ਰਿਤ ਜਿਸ ਦੇ ਅੰਦਰ ਵਸ ਜਾਵੇ, ਇੱਕ ਨਾਮ ਦੀ ਹੀ ਨਿਆਈ ਹੈ ਅੰਮ੍ਰਿਤ ਵੀ। ਜਿਸ ਦੇ ਹਿਰਦੇ ਵਿੱਚ ਵਸ ਜਾਵੇ, ਜਿਸ ਦੇ ਹਿਰਦੇ ਵਿੱਚ ਆ ਜਾਵੇ, ਉਹਦਾ ਹਿਰਦਾ, ਉਹਦਾ ਮਨ, ਉਹਦਾ ਸਰੀਰ ਬਿਲਕੁਲ ਖਿੜ ਜਾਂਦਾ ਹੈ, ਵੱਖਰਾ ਹੀ ਹੋ ਜਾਂਦਾ ਦੁਨੀਆ ਨਾਲ। ਜਿਸ ਦੀ ਡੈਫੀਨੇਸ਼ਨ ਸਾਨੂੰ ਗੁਰੂ ਦੇ ਸਿੰਘਾਂ ਦੇ ਜੀਵਨ ਤੋਂ ਮਿਲਦੀ, ਗੁਰੂ ਸਾਹਿਬਾਂ ਦੇ ਜੀਵਨ ਤੋਂ ਮਿਲਦੀ ਹੈ, ਛੋਟੇ ਛੋਟੇ ਬੱਚਿਆਂ ਦੇ ਜੀਵਨ ਤੋਂ ਮਿਲਦੀ ਹੈ, ਜਿਹੜਾ ਬਿਨਾਂ ਡਰੇ ਬਿਨਾਂ ਝੁਕੇ ਨੀਹਾਂ ਦੇ ਵਿੱਚ ਖੜੇ ਹੋ ਗਏ, ਜੈਕਾਰੇ ਲਾਉਂਦੇ ਰਹੇ। ਮਹਾਰਾਜ ਜੀ ਬਚਨ ਕਰਦੇ ਰਹਾਉ ਦੀ ਪੰਕਤੀ ਵਿੱਚ, ਹਉ ਵਾਰੀ ਜੀਉ ਵਾਰੀ ਅੰਮ੍ਰਿਤ ਬਾਣੀ ਮਨ ਵਸਾਵਣਿਆ। ਅੰਮ੍ਰਿਤ ਰੂਪੀ ਬਾਣੀ ਜਿਸ ਨੇ ਆਪਣੇ ਹਿਰਦੇ ਵਿੱਚ ਮਹਾਰਾਜ ਕਹਿੰਦੇ ਵਸਾ ਲਈ ਹੈ, ਮੈਂ ਉਸ ਤੋਂ ਵਾਰਨੇ ਜਾਨਾ, ਬਲਿਹਾਰਨੇ ਜਾਨਾ, ਕੁਰਬਾਨੇ ਜਾਨਾ। ਜਿਸ ਨੇ ਅੰਮ੍ਰਿਤ ਰੂਪੀ ਗੁਰਬਾਣੀ ਆਪਣੇ ਹਿਰਦੇ 'ਚ ਵਸਾ ਲਈ ਹੈ, ਉਸ ਤੋਂ ਮਹਾਰਾਜ ਕਹਿੰਦੇ ਮੈਂ ਬਲਿਹਾਰਨੇ, ਕੁਰਬਾਨੇ, ਵਾਰਨੇ ਜਾਨਾ। ਤੇ ਸੋਚੋ ਕੈਸਾ ਖਾਲਸਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸਿਰਜਿਆ ਹੋਏਗਾ, ਕੈਸਾ ਖੰਡੇ ਬਾਟੇ ਦਾ ਅੰਮ੍ਰਿਤ ਸਤਿਗੁਰੂ ਜੀ ਨੇ ਤਿਆਰ ਕੀਤਾ, ਜਿਸ ਨੂੰ ਛਕਦਿਆਂ ਸਾਰ ਗੁਰੂ ਦੇ ਸਿੱਖ ਗੁਰੂ ਦੇ ਹੋ ਜਾਂਦੇ ਸਨ। ਉਹਨਾਂ ਦੇ ਹਿਰਦੇ ਵਿੱਚ, ਮਨ ਵਿੱਚ, ਤਨ ਵਿੱਚ, ਸਰੀਰ ਦੇ ਰੋਮ ਰੋਮ ਦੇ ਵਿੱਚ ਅੰਮ੍ਰਿਤ ਵਸ ਜਾਂਦਾ ਸੀ ਤੇ ਮਹਾਰਾਜ ਕਹਿ ਜਾਂਦੇ ਸਨ ਵੀ ਮੈਂ ਤੁਹਾਡੇ ਤੋਂ ਕੁਰਬਾਨ ਜਾਵਾਂ। ਸਤਿਗੁਰੂ ਜੀ ਨੇ ਕੱਲਾ ਆਪ ਨਹੀਂ ਕੁਰਬਾਨ ਹੋਏ, ਸਤਿਗੁਰੂ ਨੇ ਆਪਣਾ ਸਾਰਾ ਪਰਿਵਾਰ ਹੀ ਕੁਰਬਾਨ ਕਰ ਦਿੱਤਾ। ਮਹਾਰਾਜ ਨੇ ਕਿਹਾ ਨਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਜੋ ਬੋਲ ਨੇ, ਮਹਾਰਾਜ ਜੀਆਂ ਦੇ ਜੋ ਕਥਨ ਨੇ, ਵੀ ਇਹਨਾਂ ਵਾਸਤੇ ਚਾਰ ਪੁੱਤਰ ਵਾਰ ਦਿੱਤੇ, ਕੋਈ ਗੱਲ ਨਹੀਂ। ਸਾਧ ਸੰਗਤ ਜੀ, ਜਰਾ ਧਿਆਨ ਮਾਰੀਏ ਆਪਣੇ ਵੱਲ ਤੇ ਉਹਨਾਂ ਗੁਰਸਿੱਖਾਂ ਵੱਲ ਵੀ ਮਹਾਰਾਜ ਜੀਆਂ ਨੇ ਕਿਹਾ ਏਦਾਂ ਇਸ਼ਾਰਾ ਕਰਕੇ, ਉਹਨਾਂ ਸਿੱਖਾਂ ਦਾ ਕਿਰਦਾਰ ਕਿੱਡਾ ਹੋਏਗਾ, ਜੀਵਨ ਕਿੱਡਾ ਹੋਏਗਾ। ਇਹ ਥੋੜੀ ਵੀ ਬਾਹਰ ਜਾ ਕੇ ਲੜਾਈ ਝਗੜਾ ਕਰਨ ਵਾਲਿਆਂ ਵਾਸਤੇ ਮਹਾਰਾਜ ਕਹਿਤਾ ਵੀ ਇਹਨਾਂ ਵਾਸਤੇ ਵਾਰ ਦੇਣੇ ਨਾ।
ਉਹ ਕਿਰਦਾਰ ਵਾਲੇ ਸਨ, ਉਹ ਜੀਵਨ ਵਾਲੇ ਸਨ। ਉਹਨਾਂ ਦਾ ਜੀਵਨ ਹੀ ਇੰਨਾ ਸੀ ਉੱਚਾ ਸੁੱਚਾ ਕਿ ਮਹਾਰਾਜ ਕਹਿੰਦੇ ਸਨ ਵੀ ਮੇਰੇ ਅੱਗੇ ਤੁਸੀਂ ਮੱਥਾ ਵੀ ਨਾ ਟੇਕੋ, ਤੁਸੀਂ ਤੇ ਇੰਨੇ ਉੱਚੇ ਹੋ ਗਏ ਹੋ, ਇੰਨੇ ਪਵਿੱਤਰ ਹੋ ਗਏ ਹੋ, ਨਾ ਕਿਰਦਾਰ ਤੁਹਾਡਾ ਇੰਨਾ, ਜੀਵਨ ਤੁਹਾਡਾ ਇੰਨਾ ਸੁੱਚਾ ਹੈ, ਕੋਈ ਦਾਗ ਹੀ ਨਹੀਂ ਹੈ। ਹਰ ਰੋਜ਼ ਮਹਾਰਾਜ ਪ੍ਰੀਖਿਆ ਲੈਂਦੇ ਸਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਕਦੇ ਕਿਸੇ ਨੂੰ ਦਾਨ ਦੇਣ ਵਾਸਤੇ ਬੁਲਾ ਲੈਣਾ, ਮਹਾਰਾਜ ਨੇ ਦਾਨ ਦੇਣ ਲੱਗ ਜਾਣਾ। ਕਦੇ ਮਹਾਰਾਜ ਨੇ ਤੀਰ ਨਾਲ ਕਿਸੇ ਵੱਲ ਨਮਸਕਾਰ ਕਰਨੀ, ਸਿੱਖਾਂ ਉੱਥੇ ਹੀ ਟੋਕ ਦੇਣਾ, ਮਹਾਰਾਜ ਇਹ ਕੀ ਗੱਲ ਹੈ? ਕਿੰਨੇ ਤਰ੍ਹਾਂ ਦੀਆਂ ਪ੍ਰੀਖਿਆਵਾਂ ਮਹਾਰਾਜ ਜੀ ਨੇ ਕਸਵੱਟੀਆਂ ਲਈਆਂ, ਸਭ ਦੇ ਵਿੱਚ ਗੁਰੂ ਦੇ ਸਿੱਖ ਖਰੇ ਤੇ ਪੂਰੇ ਉਤਰਦੇ ਰਹੇ। ਮਹਾਰਾਜ ਕਹਿੰਦੇ ਭਾਈ ਤੁਹਾਡੇ ਤੋਂ ਮੈਂ ਕੁਰਬਾਨ ਜਾਨਾ, ਬਲਿਹਾਰਨੇ ਜਾਨਾ, ਵਰਨੇ ਜਾਨਾ, ਹਉ ਵਾਰੀ ਜੀਉ ਵਾਰੀ, ਅੰਮ੍ਰਿਤ ਬਾਣੀ ਮਨ ਵਸਾਵਣਿਆ, ਅੰਮ੍ਰਿਤ ਬਾਣੀ ਮਨ ਵਸਾਏ, ਅੰਮ੍ਰਿਤ ਨਾਮ ਧਿਆਵਣਿਆ। ਇਸ ਲਈ ਅਸੀਂ ਵੀ ਅੰਮ੍ਰਿਤ ਰੂਪੀ ਬਾਣੀ ਨੂੰ ਆਪਣੇ ਮਨ 'ਚ ਵਸਾਉਣਾ ਹੈ ਤੇ ਅੰਮ੍ਰਿਤ ਰੂਪੀ ਨਾਮ ਨੂੰ ਧਿਆਉਣਾ ਹੈ। ਰਹਾਉ ਦੀ ਪੰਕਤੀ ਨੂੰ ਕਦੇ ਵੀ ਐਵੇਂ ਨਾ ਜਾਣੀਏ ਵੀ ਮਹਾਰਾਜ ਨੇ ਬਾਕੀ ਪੰਕਤੀਆਂ ਲਿਖੀਆਂ ਨਾਲ ਰਹਾਉ ਲਿਖਿਆ, ਰੀਜ਼ਨ ਹੈ ਰਹਾਉ ਲਿਖਣ ਦਾ। ਬਿਨਾਂ ਮਤਲਬ ਤੋਂ, ਬਿਨਾਂ ਕਾਰਨ ਤੋਂ ਗੁਰਬਾਣੀ ਦੇ ਵਿੱਚ ਇੱਕ ਲਗਾ ਮਾਤਰਾ ਵੀ ਨਹੀਂ ਹੈ ਵੀ ਆਪਾਂ ਆਖੀਏ ਨਾ ਵੀ ਇੱਕ ਕੋਈ ਬਿੰਦੀ ਟਿੱਪੀ ਹੋਈ ਬਿਨਾਂ ਮਤਲਬ ਤੋਂ ਹੀ ਹੈ, ਨਹੀਂ, ਉਹ ਵੀ ਬੜੇ ਵੱਡੇ ਵੱਡੇ ਅਰਥ ਕਰਦੀ ਹੈ, ਛੋਟੀਆਂ ਛੋਟੀਆਂ ਮਾਤਰਾਵਾਂ ਵੀ। ਤੇ ਰਹਾਉ ਤੇ ਬੜਾ ਵੱਡਾ ਸ਼ਬਦ ਹੈ। ਹੁਣ ਇਸ ਸਾਰੇ ਸ਼ਬਦ ਵਿੱਚ ਅੰਮ੍ਰਿਤ ਲਫ਼ਜ਼ ਦੀ ਵਰਤੋਂ ਕੀਤੀ ਗਈ ਹੈ ਬਹੁਤ ਵਾਰ, ਤੇ ਸਾਡੇ ਮਨਾਂ ਦੇ ਵਿੱਚ ਬਹੁਤ ਸਾਰੇ ਸਵਾਲ ਹੋ ਜਾਂਦੇ ਨੇ ਜਦੋਂ ਇਸ ਤਰ੍ਹਾਂ ਸ਼ਬਦ ਸਾਡੇ ਸਾਹਮਣੇ ਆਉਂਦੇ ਨੇ ਵੀ ਇਹ ਅੰਮ੍ਰਿਤ ਕਿਸ ਦੀ ਗੱਲ ਹੋ ਰਹੀ ਹੈ। ਇਹ ਅੰਮ੍ਰਿਤ ਖੰਡੇ ਬਾਟੇ ਬਾਰੇ ਕਿਹਾ ਜਾ ਰਿਹਾ ਹੈ, ਦੁੱਧ ਨੂੰ ਵੀ ਅੰਮ੍ਰਿਤ ਕਿਹਾ ਜਾਂਦਾ, ਕਿਤੇ ਦੁੱਧ ਬਾਰੇ ਤਾਂ ਨਹੀਂ ਕਿਹਾ ਜਾ ਰਿਹਾ। ਭੋਜਨ ਨੂੰ ਵੀ ਮਹਾਰਾਜ ਨੇ ਅੰਮ੍ਰਿਤ ਕਿਹਾ, ਜਿ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਕਿਤੇ ਭੋਜਨ ਨੂੰ ਤੇ ਨਹੀਂ ਮਹਾਰਾਜ ਅੰਮ੍ਰਿਤ ਕਹਿ ਰਹੇ। ਪਾਣੀ ਨੂੰ ਵੀ ਕਈ ਥਾਵਾਂ ਤੇ ਜਲ ਨੂੰ ਅੰਮ੍ਰਿਤ ਕਿਹਾ ਗਿਆ, ਕਿਤੇ ਮਹਾਰਾਜ ਜਲ ਨੂੰ ਤੇ ਨਹੀਂ ਅੰਮ੍ਰਿਤ ਕਹਿ ਰਹੇ। ਇਹ ਕੀ ਕਿਹਨੂੰ ਕਹਿ ਰਹੇ ਨੇ? ਰਹਾਉ ਦੀ ਪੰਕਤੀ ਨੂੰ ਧਿਆਨ ਨਾਲ ਪੜ੍ਹਾਂਗੇ ਨਾ, ਜਵਾਬ ਮਿਲ ਜਾਂਦਾ ਹੈ ਕਿ ਭਾਈ ਪਹਿਲਾਂ ਇਸ ਗੱਲ ਦਾ ਜਵਾਬ ਲੈ ਲਿਓ। ਮਹਾਰਾਜ ਕਹਿੰਦੇ ਅੰਮ੍ਰਿਤ ਬਾਣੀ ਮਨ ਵਸਾਏ, ਅੰਮ੍ਰਿਤ ਨਾਮ ਧਿਆਵਣਿਆ। ਦੋਵੇਂ ਜਵਾਬ, ਦੋ ਤਰ੍ਹਾਂ ਜਵਾਬ ਦਿੱਤੇ ਮਹਾਰਾਜ। ਪਹਿਲੀ ਤੇ ਅੰਮ੍ਰਿਤ ਰੂਪੀ ਬਾਣੀ ਹੈ, ਜੋ ਗੁਰਬਾਣੀ ਪੜ੍ਹਦੇ ਹਾਂ ਇਹ ਅੰਮ੍ਰਿਤ ਰੂਪ ਹੀ ਹੈ। ਪਹਿਲੇ ਤਾਂ ਮਹਾਰਾਜ ਕਹਿੰਦੇ ਅੰਮ੍ਰਿਤ ਬਾਣੀ ਮਨ ਵਸਾਏ, ਅੰਮ੍ਰਿਤ ਰੂਪੀ ਬਾਣੀ ਮਨ 'ਚ ਵਸਾਣੀ ਹੈ। ਅੰਮ੍ਰਿਤ ਰੂਪੀ ਬਾਣੀ ਸਾਡੇ ਮਨ 'ਚ ਨਹੀਂ ਹੁੰਦੀ ਤੇ ਅਸੀਂ ਕਹਿੰਦੇ ਹਾਂ ਵੀ ਅਸੀਂ ਅੰਮ੍ਰਿਤ ਤਾਂ ਬਾਹਰੋਂ ਛਕ ਆਏ ਖੰਡੇ ਬਾਟੇ ਦਾ, ਸਾਡਾ ਜੀਵਨ ਹੀ ਨਹੀਂ ਬਦਲਿਆ, ਸਾਡੇ ਜੀਵਨ 'ਚ ਫਰਕ ਹੀ ਨਹੀਂ ਪਿਆ, ਸਾਡੇ ਜੀਵਨ 'ਚ ਤਬਦੀਲੀ ਨਹੀਂ ਆਈ। ਕਿੰਨਾ ਇਤਿਹਾਸ, ਕਿੰਨੀਆਂ ਸਾਖੀਆਂ ਨੇ ਮਹਾਰਾਜ ਜੀ ਦੀ ਇਤਿਹਾਸ ਦੇ ਵਿੱਚੋਂ ਮਿਲਦੀਆਂ ਸਾਨੂੰ। ਭਾਈ ਮੰਝ ਜੀ ਦੀ ਸਭ ਤੋਂ ਵੱਡੀ ਉਦਾਹਰਨ ਆਪਾਂ ਲੈਂਦੇ ਹਾਂ। ਉਹਨਾਂ ਕਿਹਾ ਮਹਾਰਾਜ ਮੈਂ ਤੁਹਾਡਾ ਸਿੱਖ ਬਣਨਾ ਹੈ। ਮਹਾਰਾਜ ਕਹਿੰਦੇ ਨਹੀਂ ਭਾਈ, ਐਵੇਂ ਸਿੱਖ ਨਹੀਂ ਬਣ, ਤੂੰ ਹੋਰ ਬੜਿਆਂ ਨੂੰ ਮੰਨਦਾ।
ਤੂੰ ਤੇ ਹੋਰ ਬੜੀਆਂ ਥਾਵਾਂ ਤੇ ਜਾਂਦਾ, ਐਵੇਂ ਥੋੜ੍ਹੀ ਸਿੱਖੀ ਮਿਲੇਗੀ ਤੈਨੂੰ। ਅਸੀਂ ਕਹਿੰਦੇ ਆ ਵੀ ਅਸੀਂ ਧਾਗੇ ਵੀ ਬੰਨ੍ਹਦੇ ਰਹੀਏ, ਰੱਖੜੀਆਂ ਵੀ ਬਣਾਉਂਦੇ ਰਹੀਏ, ਤਿਲਕ ਵੀ ਲਾਉਂਦੇ ਰਹੀਏ, ਮਾਲਾ ਵੀ ਫੇਰਦੇ ਰਹੀਏ, ਪੀਰਾਂ ਤੇ ਵੀ ਜਾਂਦੇ ਰਹੀਏ, ਮੂਰਤੀਆਂ ਵੀ ਪੂਜਦੇ ਰਹੀਏ ਤੇ ਰਿਸ਼ਤੇ ਨਾਤੇ ਵੀ ਐਸਿਆਂ ਕਰਮਕਾਂਡੀਆਂ ਨਾਲ ਜੋੜਦੇ ਰਹੀਏ ਤੇ ਅੰਮ੍ਰਿਤ ਵੀ ਛਕ ਲਈਏ ਤੇ ਬਾਣੀ ਵੀ ਸਾਡੇ ਹਿਰਦੇ 'ਚ ਆ ਜਾਏ। ਇਹ ਕਿਵੇਂ ਹੋਏ ਫਿਰ ਹੋਏਗਾ ਸਾਧ ਸੰਗਤ ਜੀ? ਇਹ ਕਿਸ ਤਰ੍ਹਾਂ ਹੋਏਗਾ? ਮਹਾਰਾਜ ਨੇ ਤੇ ਇੱਕ ਕਿਣਕਾ ਵੀ ਪ੍ਰਵਾਨ ਨਹੀਂ ਕੀਤਾ ਵਿਕਾਰ ਦਾ, ਕਰਮਕਾਂਡ ਦਾ, ਵਹਿਮ ਭਰਮ ਦਾ, ਭੁਲੇਖਿਆਂ ਦਾ, ਇੱਕ ਕਿਣਕਾ ਵੀ ਮਹਾਰਾਜ ਨੇ ਪ੍ਰਵਾਨ ਨਹੀਂ ਕੀਤਾ, ਇੱਕ ਰੰਚਕ ਮਾਤਰ ਵੀ। ਮਹਾਰਾਜ ਕਹਿੰਦੇ ਸਾਡਾ ਸਿੱਖ ਹੈ ਜਿਹੜਾ ਖਾਲਸ ਹੋਏਗਾ, ਉਹ ਖਾਲਸਾ ਨਾਮ ਹੀ ਸਾਨੂੰ ਤਾਂ ਮਿਲਿਆ, ਸ਼ੁੱਧ ਬੇਦਾਗ, ਜਿਹ 'ਚ ਕੋਈ ਦਾਗ ਨਹੀਂ, ਕੋਈ ਭਰਮ ਦਾ, ਕੋਈ ਭੁਲੇਖੇ ਦਾ, ਕਿਸੇ ਵੀ ਤਰ੍ਹਾਂ ਦਾ। ਸਭ ਤੋਂ ਪਹਿਲਾਂ ਅੰਮ੍ਰਿਤ ਰੂਪੀ ਬਾਣੀ ਹੈ ਜੋ ਸਾਡੇ ਮਨ 'ਚ ਅਸੀਂ ਆਪਣੇ ਅੰਦਰ ਵਸਾਣੀ ਹੈ। ਤੇ ਦੂਸਰਾ ਮਹਾਰਾਜ ਕਿਹਾ ਅੰਮ੍ਰਿਤ ਨਾਮ ਧਿਆਵਣਿਆ, ਨਾਮ ਜਿਹੜਾ ਹੈ ਉਹ ਅੰਮ੍ਰਿਤ ਦੇ ਤੁਲ ਹੈ, ਉਹ ਧਿਆਉਣਾ ਹੈ। ਇਹ ਦੋ ਤਰੀਕਿਆਂ ਦਾ ਅੰਮ੍ਰਿਤ ਇਸ ਸ਼ਬਦ ਵਿੱਚ ਮਹਾਰਾਜ ਜੀਆਂ ਨੇ ਵਰਤਿਆ ਹੈ। ਪਹਿਲੀ ਪੰਕਤੀ ਮਹਾਰਾਜ ਕਹਿੰਦੇ ਅੰਮ੍ਰਿਤ ਨਾਮ ਮਨ ਵਸਾਏ। ਭਾਈ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅੰਮ੍ਰਿਤ ਛਕਣ ਤੋਂ ਵੀ ਪਹਿਲਾਂ ਮੈਂ ਬੇਨਤੀ ਕਰਾਂਗਾ, ਜਿਹਨੇ ਅੰਮ੍ਰਿਤ ਛਕਣ ਦਾ ਮਨ ਬਣਾ ਰਹੇ ਨਾ, ਅੰਮ੍ਰਿਤ ਛਕਣ ਤੋਂ ਵੀ ਪਹਿਲਾਂ ਮਹਾਰਾਜ ਦਾ ਇਹ ਸ਼ਬਦ ਜ਼ਰੂਰ ਪੜ੍ਹੋ ਤੇ ਇਹ ਸ਼ਬਦ ਦੀ ਕਮਾਈ ਕਰੋ। ਇਹ ਸ਼ਬਦ ਦੀ ਕਮਾਈ ਕਰਕੇ ਫਿਰ ਅੰਮ੍ਰਿਤ ਛਕਿਓ, ਫਿਰ ਦੇਖਿਓ ਜੀਵਨ ਕਿਹੋ ਜਿਹਾ ਹੁੰਦਾ। ਕਮਾਈ ਕਰਨੀ ਹੈ ਪਰ ਇਹ ਸ਼ਬਦ ਦੀ, ਇਹ ਨਹੀਂ ਵੀ ਇਕੱਲਾ ਪੜ੍ਹ ਕੇ, ਵਾਰ-ਵਾਰ ਪੜ੍ਹ ਕੇ ਕਮਾਈ ਕਮਾਉਣਾ ਹੈ ਇਹ ਸ਼ਬਦ ਨੂੰ। ਪਹਿਲੀ ਪੰਕਤੀ ਦੇਖੋ, ਕਮਾ ਕੇ ਦੇਖੋ ਜਰਾ ਕਿੰਨਾ ਆਨੰਦ, ਸੁਣ ਕੇ ਇੰਨਾ ਆਨੰਦ ਆਉਂਦਾ ਨਾ, ਕਮਾ ਕੇ ਦੇਖਿਓ ਕਿੰਨਾ ਆਨੰਦ ਆਏਗਾ। ਮਹਾਰਾਜ ਕਹਿੰਦੇ ਅੰਮ੍ਰਿਤ ਨਾਮ ਮਨ ਵਸਾਏ। ਭਾਈ ਅੰਮ੍ਰਿਤ ਰੂਪੀ ਨਾਮ ਨੂੰ ਮਨ 'ਚ ਵਸਾਓ ਜਰਾ। ਜਿਹੜਾ ਅਸੀਂ ਨਾਮ ਜਪਨੇ ਆ ਘੜੀ ਦੋ ਘੜੀ ਬਹਿ ਕੇ, ਐਂ ਲੱਗਦਾ ਵੀ ਦੁੱਖ ਹੀ ਕੱਟੇ ਗਏ, ਐਂ ਲੱਗਦਾ ਵੀ ਸਾਰੇ ਝਮੇਲੇ ਖਤਮ ਹੋ ਗਏ। ਸੰਗਤ 'ਚ ਬਹਿ ਕੇ ਨਾਮ ਜਪੀਦਾ ਨਾ ਜਦੋਂ ਵਾਹਿਗੁਰੂ ਇੱਕ ਵਾਰ ਹੀ ਆਖੀਦਾ ਤਾਂ ਐਂ ਤਨ ਮਨ ਐ ਨਿਰਮਲ ਅਰੋਗ ਹੋ ਜਾਂਦਾ। ਤੇ ਸੋਚੋ ਜਦੋਂ ਇਹ ਨਾਮ ਸਾਡੇ ਹਿਰਦੇ 'ਚ ਪੱਕਾ ਹੋ ਗਿਆ, ਸਦਾ ਲਈ ਵਸ ਗਿਆ, ਸਾਨੂੰ ਬੋਲਣ ਦੀ ਵੀ ਨਾ ਲੋੜ ਪਏ। ਐਸੀ ਅਵਸਥਾ ਇੱਕ ਆਉਂਦੀ ਹੈ ਵੀ ਜਿੱਥੇ ਸਾਨੂੰ ਰਸਨਾ ਤੋਂ ਬੋਲਣ ਦੀ ਵੀ ਲੋੜ ਨਹੀਂ ਪੈਂਦੀ, ਵਾਹਿਗੁਰੂ ਆਖਣ ਦੀ ਵੀ ਲੋੜ ਨਹੀਂ ਪੈਂਦੀ, ਰੋਮ ਰੋਮ ਹੀ ਰੱਬ ਨਾਲ ਜੁੜ ਜਾਂਦਾ, ਸਵਾਸ ਸਵਾਸ ਨਾਲ ਹੀ ਨਾਮ ਹੀ ਨਿਕਲਦਾ ਸੀ। ਉਦੋਂ ਕਿਹੜੇ ਆਨੰਦ ਦੀ ਕਿੱਡੀ ਵੱਡੀ ਅਵਸਥਾ ਹੋਏਗੀ, ਕਿੱਡਾ ਸੁੱਖ ਹੋਏਗਾ। ਮਹਾਰਾਜ ਕਹਿੰਦੇ ਸਭ ਤੋਂ ਪਹਿਲਾਂ ਤਾਂ ਭਾਈ ਅੰਮ੍ਰਿਤ ਰੂਪੀ ਨਾਮ ਮਨ 'ਚ ਵਸਾਓ, ਜਿਹਦੇ ਨਾਲ ਹੋਏਗਾ ਕੀ ਜਾਂ ਜਿਹਦੇ ਨਾਲ ਹੋਣਾ ਕੀ ਚਾਹੀਦਾ ਹੈ। ਮਹਾਰਾਜ ਕਹਿੰਦੇ ਹਉਮੈ ਮੇਰਾ ਸਭ ਦੁੱਖ ਗਵਾਏ। ਸਭ ਤੋਂ ਵੱਡਾ ਮੇਰਾ ਹਉਮੈ ਦਾ ਰੋਗ ਤੇ ਮੇਰੇ ਬਾਕੀ ਸਾਰੇ ਦੁੱਖ ਇਸ ਨਾਮ ਨੇ ਹੀ ਦੂਰ ਕਰ ਦੇਣੇ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇੰਨੀ ਮਹਿਮਾ ਹੈ ਨਾਮ ਦੀ, ਇੰਨੀ ਵਡਿਆਈ ਹੈ।
ਹਉਮੈ ਔਰ ਮੇਰੇ ਛੋਟੇ ਮੋਟੇ ਵੱਡੇ ਸਾਰੇ ਦੁੱਖ ਸਭ ਤੋਂ ਪਹਿਲਾਂ ਜਦੋਂ ਨਾਮ ਵਸਾਇਆ, ਇਹਦੇ ਨਾਲ ਹੀ ਦੂਰ ਹੋ ਜਾਂਦੇ ਨੇ, ਭੱਜ ਜਾਣੇ, ਨੱਠ ਜਾਣੇ। ਅੰਮ੍ਰਿਤ ਬਾਣੀ ਸਦਾ ਸਲਾਹੇ, ਅੰਮ੍ਰਿਤ ਅੰਮ੍ਰਿਤ ਪਾਵਣਿਆ। ਫਿਰ ਇਸ ਤਰ੍ਹਾਂ ਜਦੋਂ ਅੰਮ੍ਰਿਤ ਰੂਪੀ ਬਾਣੀ ਗਾਈ, ਧਿਆਨ ਦਿਆ ਜੀ ਸਾਧ ਸੰਗਤ ਜੀ, ਪਹਿਲੀ ਪੰਕਤੀ ਦਾ ਪਾਠ ਸਰਵਣ ਕਰ ਰਹੇ ਹਾਂ। ਪਹਿਲਾਂ ਨਾਮ ਨੂੰ ਮਨ 'ਚ ਵਸਾਉਣਾ, ਫਿਰ ਹਉਮੈ ਗਈ, ਦੁੱਖ ਗਿਆ, ਫਿਰ ਜਦੋਂ ਮਹਾਰਾਜ ਕਹਿੰਦੇ ਅੰਮ੍ਰਿਤ ਰੂਪੀ ਬਾਣੀ ਸਲਾਹੀ, ਸਲਾਹੀ ਦਾ ਮਤਲਬ ਹੈ ਗਾਈ, ਬੋਲਣੀ, ਪੜ੍ਹਨੀ, ਜਿਹੜਾ ਅਸੀਂ ਪਾਠ ਕਰਨੇ ਆ, ਜਿਹੜਾ ਅਸੀਂ ਬਾਣੀ ਪੜ੍ਹਦੇ ਹਾਂ ਰੋਜ਼ ਸਹਿਜ ਪਾਠ ਰਾਹੀਂ ਜਾਂ ਨਿਤਨੇਮ ਰਾਹੀਂ, ਜਦੋਂ ਇਸ ਤਰ੍ਹਾਂ ਅੰਮ੍ਰਿਤਮਈ ਬਾਣੀ ਸਲਾਹੀ, ਭਾਈ ਅੰਮ੍ਰਿਤ ਅੰਮ੍ਰਿਤ ਪਾਵਣਿਆ, ਤੂੰ ਰੋਜ਼ ਨਵਾਂ ਅੰਮ੍ਰਿਤ ਪਾਏਗਾ, ਰੋਜ਼ ਅੰਮ੍ਰਿਤ, ਨਵੇਂ ਅੰਮ੍ਰਿਤ ਦੀ ਤੈਨੂੰ ਪ੍ਰਾਪਤੀ ਹੋਏਗੀ। ਸਾਡਾ ਪ੍ਰੋਸੀਜਰ ਹੀ, ਸਿਸਟਮ ਹੀ ਗਲਤ ਹੋ ਗਿਆ ਨਾ। ਅਸੀਂ ਸਿੱਧਾ ਡਾਇਰੈਕਟ ਬਾਣੀ ਪੜ੍ਹ ਕੇ ਕਹਿੰਦੇ ਹਾਂ ਸੁੱਚੇ ਹੋ ਜਾਈਏ। ਮਹਾਰਾਜ ਜੀ ਨੇ ਤੇ ਸਾਨੂੰ ਰਸਤਾ ਦਿੱਤਾ ਹੈ, ਮਾਰਗ ਦਿੱਤਾ ਹੈ ਜੀਵਨ ਦੀ ਸ਼ੁੱਧਤਾ ਦਾ। ਕਿ ਸਤਿਗੁਰਾਂ ਕੋਲ ਜਿਹੜੇ ਆਉਂਦੇ ਸਨ ਸਿੱਖ ਸੰਗਤਾਂ, ਆਪ ਜੀ ਕਿਤੇ ਦਿਖਾ ਦਿਓ ਮੈਨੂੰ ਇਤਿਹਾਸ ਦੇ ਵਿੱਚ, ਜਿੰਨਾ ਵੀ ਇਤਿਹਾਸ ਦਾਸ ਨੇ ਪੜ੍ਹਿਆ ਸੁਣਿਆ ਹੈ, ਜਿਹੜਾ ਵੀ ਕੋਈ ਨਵੀਂ ਸੰਗਤ, ਨਵਾਂ ਸਿੱਖ, ਨਵੀਂ ਕੋਈ ਬੀਬੀ ਮਹਾਰਾਜ ਪਾਸ ਆਉਣਾ, ਮਹਾਰਾਜ ਕੋਈ ਸਿੱਖਿਆ, ਕੋਈ ਮੱਤ, ਕੋਈ ਗੁਰਬਾਣੀ, ਮਹਾਰਾਜ ਕਹਿੰਦੇ ਚਲੋ ਪਹਿਲਾਂ ਸੇਵਾ ਕਰੋ। ਕਿਤੇ ਲੰਗਰ ਚ ਲਾ ਦੇਣਾ, ਕਿਤੇ ਭਾਂਡਿਆਂ ਚ ਲਾ ਦੇਣਾ, ਕਿਤੇ ਵੀ ਮਹਾਰਾਜ ਦੀ ਰਜ਼ਾ ਹੁੰਦੀ ਸੀ ਮਹਾਰਾਜ ਉੱਧਰ ਸੇਵਾ ਤੇ ਲਾਉਂਦੇ ਸਨ। ਅੰਦਰੋਂ ਵਿਕਾਰ, ਹਉਮੈ, ਈਰਖਾ, ਦਵੈਸ਼ ਇਹ ਸਭ ਕੱਢ ਕੇ ਜਦੋਂ ਲੱਗਦਾ ਸੀ ਨਾ ਵੀ ਇਹਦਾ ਹਿਰਦਾ ਸ਼ੁੱਧ ਪਵਿੱਤਰ ਹੋ ਗਿਆ, ਆ ਹੁਣ ਬਾਣੀ ਪੜ੍ਹੀਏ। ਮਹਾਰਾਜ ਨੇ ਐਵੇਂ ਨਹੀਂ ਕਿਹਾ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ, ਇੱਕ ਥਾਂ ਤੇ ਰਹਿ ਨਹੀਂ ਸਕਦੇ। ਅਸੀਂ ਕਹਿੰਦੇ ਰਹੀ ਜਾਣਾ, ਅਸੀਂ ਨਾਮ ਵੀ ਜਪੀ ਜਾਂਦੇ, ਹਉਮੈ ਨਾਮ, ਹਉਮੈ ਨਾਮ, ਲੜਾਈ ਝਗੜਾ, ਈਰਖਾ, ਦਵੈਸ਼, ਇਹ ਸਭ ਚੱਲਦਾ ਹੀ ਰਹਿੰਦਾ ਨਾਲੋਂ ਨਾਲ। ਐਵੇਂ ਨਹੀਂ ਮਹਾਰਾਜ ਕਹਿੰਦੇ ਗੱਲ ਬੰਨੀ, ਪਹਿਲਾਂ ਸ਼ੁੱਧ ਪਵਿੱਤਰ ਸਾਫ਼ ਹੋ ਕੇ। ਮਹਾਰਾਜ ਨੇ ਇੱਕ ਥਾਂ ਹੋਰ ਬਚਨ ਕੀਤਾ, ਆਪਾਂ ਸਾਰੇ ਪੜ੍ਹਦੇ ਹਾਂ, ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੂਧੈ ਕੋ ਜਾਵੋ। ਭਾਈ ਭਾਂਡੇ 'ਚ ਦੁੱਧ ਵੀ ਪਾਉਂਦੇ ਆ ਨਾ ਤੇ ਧੋ ਬਣਾ ਕੇ ਸਾਫ਼ ਕਰਕੇ ਪਾਉਂਦੇ ਆ, ਖਰਾਬ ਨਾ ਹੋ ਜਾਏ। ਤੇ ਸਰੀਰ ਰੂਪੀ ਭਾਂਡੇ 'ਚ ਨਾਮ ਅਸੀਂ ਐਵੇਂ ਪਾ ਦਈਏ? ਇਹਨੂੰ ਜਿਹੜੀ ਜਨਮਾਂ ਜਨਮਾਂ ਦੀ ਮੈਲ ਲੱਗੀ ਹੈ ਇਹ ਵੀ ਤੇ ਦੂਰ ਕਰਨੀ ਹੈ, ਵੀ ਤੇ ਸਾਫ਼ ਕਰਨੀ ਹੈ। ਮਹਾਰਾਜ ਅੱਗੇ ਕਹਿੰਦੇ ਅੰਮ੍ਰਿਤ ਬੋਲੇ ਸਦਾ ਮੁਖ ਵੈਣੀ, ਅੰਮ੍ਰਿਤ ਵੇਖੈ ਪਰਖੈ ਸਦਾ ਨੈਣੀ। ਧਿਆਨ ਨਾਲ ਸੁਣਿਓ ਸਾਧ ਸੰਗਤ ਜੀ, ਰੀਝ ਨਾਲ ਸੁਣਿਓ ਇਹ ਵਿਚਾਰ ਮਨ ਲਾ ਕੇ। ਮਹਾਰਾਜ ਕਹਿੰਦੇ ਜਦੋਂ ਇਹ ਅਵਸਥਾ ਬਣ ਜਾਏ ਨਾ, ਇਹ ਪਹਿਲੀ ਪੰਕਤੀ ਜਦੋਂ ਕਮਾ ਲਈ ਗਈ, ਰਹਾਉ ਵਾਲੀ ਮੰਨ ਲਈ, ਪਹਿਲੀ ਕਮਾ ਲਈ, ਤੇ ਦੂਜੀ ਕਹਿੰਦੇ ਉਹ ਜਨ ਫਿਰ ਜਦੋਂ ਵੀ ਬੋਲੇਗਾ ਨਾ, ਅੰਮ੍ਰਿਤ ਰੂਪੀ ਬਾਣੀ ਹੀ ਉਹਦੀ ਮੁਖ ਤੋਂ ਰਸਨਾ ਤੋਂ ਵਹੇਗੀ।
ਅੰਮ੍ਰਿਤ ਰੂਪੀ ਬੋਲ ਹੀ ਉਹਦੇ ਮੁਖ ਤੋਂ ਆਉਣਗੇ। ਕਦੇ ਇਹ ਨਹੀਂ ਵੀ ਕੋਈ ਹੋਰ ਕਿਸੇ ਤਰੀਕੇ ਤੋਂ ਗੁੱਸਾ ਕਰ ਦੇਗਾ, ਕ੍ਰੋਧ ਕਰ ਦੇਗਾ ਜਾਂ ਗੁੱਸੇ 'ਚ ਕੁਝ ਬੋਲ ਬਏਗਾ, ਐਵੇਂ ਨਹੀਂ, ਇਹ ਨਹੀਂ ਫਿਰ ਉਹਦੀ ਅਵਸਥਾ ਰਹਿ ਜਾਂਦੀ। ਉਹ ਬਾਣੀ ਪੜ੍ਹਨ ਵਾਲਾ ਹੀ ਸਿੰਘ ਕਾਹਦਾ ਹੋਇਆ, ਉਹਦੇ ਕੋਲ ਨਾਮ ਸਿਮਰਨ ਦੀ ਸ਼ਕਤੀ ਕਾਹਦੀ ਹੋਈ? ਤੇ ਜੇ ਕਿਤੇ ਕਿਸੇ ਚੌਵੀ ਘੰਟਿਆਂ 'ਚੋਂ ਇੱਕ ਪਲ ਵੀ ਉਹਨੂੰ ਕ੍ਰੋਧ 'ਚ ਕਿਸੇ ਨੂੰ ਮਾੜਾ ਬੋਲ ਬੋਲ ਦਿੱਤਾ ਤੇ ਫਿਰ ਫਾਇਦਾ ਹੀ ਕੀ ਹੋਇਆ? ਸਤਿਗੁਰੂ ਜੀ ਕਹਿੰਦੇ ਐਸੇ ਗੁਰੂ ਦੇ ਸਿੱਖ ਪਿਆਰੇ ਤਿਆਰ ਕਰਨੇ ਹਨ ਜਿਹੜੇ ਕਿ ਅੰਮ੍ਰਿਤ ਬੋਲੇ ਸਦਾ ਮੁਖ ਵੈਣੀ। ਉਹਨਾਂ ਦੀ ਰਸਨਾ ਜਿਹੜੀ ਉਹਨਾਂ ਦੀ ਬੋਲੀ ਹੈ ਸਦਾ ਅੰਮ੍ਰਿਤ ਹੀ ਉਹਨਾਂ ਚੋਂ ਨਿਕਲੇਗਾ, ਸਦਾ ਅੰਮ੍ਰਿਤ ਰੂਪੀ ਬੋਲ ਹੀ ਬੋਲਣਗੇ। ਤੇ ਅੰਮ੍ਰਿਤ ਵੇਖੈ ਪਰਖੈ ਸਦਾ ਨੈਣੀ, ਜਦੋਂ ਕਿਸੇ ਨੂੰ ਦੇਖਣਗੇ ਨਾ ਤੇ ਉਹਨਾਂ ਨੂੰ ਅੰਮ੍ਰਿਤ ਹੀ ਦੀਦਾਰ ਦੇਗਾ, ਅੰਮ੍ਰਿਤ ਹੀ ਦਿਖੇਗਾ, ਇਹ ਨਹੀਂ ਵੀ ਕਿਸੇ ਹੋਰ ਥਾਂ ਤੇ ਉਹਨਾਂ ਦੀ ਨਿਗਾਹ ਚਲੇ ਜਾਏਗੀ। ਅੰਮ੍ਰਿਤ ਕਥਾ ਕਹੈ ਸਦਾ ਦਿਨ ਰਾਤੀ, ਅਵਰਾ ਆਖ ਸੁਨਾਵਣਿਆ। ਅੰਮ੍ਰਿਤ ਰੂਪੀ ਕਥਾ ਹੀ ਸਦਾ ਆਪਣੀ ਰਸਨਾ ਤੋਂ ਮੁਖ ਤੋਂ ਕਹਿਣਗੇ ਤੇ ਅੰਮ੍ਰਿਤ ਦੀ ਕਥਾ ਹੀ ਸਭ ਨੂੰ ਸੁਣਾਉਣਗੇ। ਇਹ ਨਹੀਂ ਕਿਸੇ ਦੀ ਨਿੰਦਿਆ, ਕਿਸੇ ਦੀ ਚੁਗਲੀ ਸੁਣਾ ਦਿੱਤੀ।